ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮਨੁੱਖ ਦਾ ਦਿਲ ਥੱਕ ਜਾਂਦਾ ਹੈ ਦੁਨੀਆ ਦੇ ਰੰਗਾਂ ਤੋਂ, ਜਦੋਂ ਸੁੱਖ ਤੇ ਦੁੱਖ ਦੋਵੇਂ ਇੱਕੋ ਜਿਹੇ ਲੱਗਣ ਲੱਗ ਜਾਣ, ਜਦੋਂ ਮਨੁੱਖ ਦੇ ਅੰਦਰ ਦਾ ਖਾਲੀਪਣ ਉਸ ਨੂੰ ਖਾਣ ਲੱਗ ਜਾਂਦਾ ਹੈ, ਉਦੋਂ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦੇ ਰੂਪ ਵਿੱਚ ਇੱਕ ਜੋਤ ਜਗਦੀ ਹੈ। ਇਹ ਜੋਤ ਕਿਸੇ ਮੰਦਰ ਵਿੱਚ ਬੰਦ ਨਹੀਂ ਹੁੰਦੀ, ਨਾ ਹੀ ਕਿਸੇ ਮੂਰਤ ਵਿੱਚ ਕੈਦ ਹੁੰਦੀ ਹੈ। ਇਹ ਜੋਤ ਸਿੱਧੀ ਰੂਹ ਦੇ ਅੰਦਰ ਜਗਦੀ ਹੈ, ਜਿੱਥੇ ਇੱਕ ਇਨਸਾਨ ਨੂੰ ਆਪਣਾ ਸੱਚਾ ਘਰ ਮਿਲਦਾ ਹੈ। ਜ਼ਿੰਦਗੀ ਬਦਲਦੀ ਹੈ ਜਦੋਂ ਮਨੁੱਖ ਮੈਂ ਤੋਂ ਤੂੰ ਵਿੱਚ ਪਰਿਵਰਤਿਤ ਹੋ ਜਾਂਦਾ ਹੈ। ਜਦੋਂ ਉਹ ਕਹਿੰਦਾ ਹੈ, ਮੈਂ ਕੁਝ ਨਹੀਂ, ਸਭ ਕੁਝ ਤੂੰ ਹੈ, ਉਦੋਂ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਹੁੰਦੀ ਹੈ, ਜੋ ਅਹੰਕਾਰ ਨੂੰ ਮਿਟਾ ਕੇ ਅਸਲੀ ਆਤਮਿਕ ਰੌਸ਼ਨੀ ਦਾ ਦਰਵਾਜ਼ਾ ਖੋਲ੍ਹ ਦਿੰਦੀ ਹੈ। ਜਿਵੇਂ ਇੱਕ ਬੀਜ ਮਿੱਟੀ ਵਿੱਚ ਗੁੰਮ ਹੋ ਕੇ ਇੱਕ ਪੇੜ ਬਣਦਾ ਹੈ, ਉਵੇਂ ਹੀ ਮਨੁੱਖ ਦਾ ਅਹੰਕਾਰ ਗੁਰੂ ਦੇ ਚਰਨਾਂ ਵਿੱਚ ਵਿਲੀਨ ਹੋ ਕੇ ਜੀਵਨ ਨੂੰ ਖਿੜਾਉਂਦਾ ਹੈ। ਨਾਨਕ ਦੀ ਬਾਣੀ ਇੱਕ ਅਜਿਹਾ ਸਰੋਵਰ ਹੈ ਜਿਸ ਵਿੱਚ ਡੁੱਬਣ ਨਾਲ ਮਨੁੱਖ ਆਪਣੀ ਮਲੀਨਤਾ ਤੋਂ ਮੁਕਤ ਹੋ ਜਾਂਦਾ ਹੈ। ਜਦੋਂ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਇਨਸਾਨ ਤੇ ਹੁੰਦੀ ਹੈ, ਉਦੋਂ ਜ਼ਿੰਦਗੀ ਦੇ ਰੰਗ ਬਦਲ ਜਾਂਦੇ ਨੇ, ਬਾਹਰੋਂ ਨਹੀਂ, ਅੰਦਰੋਂ। ਜੋ ਪਹਿਲਾਂ ਦੁਖੀ ਸੀ, ਹੁਣ ਉਹ ਸ਼ਾਂਤ ਹੋ ਜਾਂਦਾ ਹੈ। ਜਿਸ ਦੇ ਰਾਹ ਵਿੱਚ ਪਹਿਲਾਂ ਰੁਕਾਵਟਾਂ ਸੀ, ਹੁਣ ਉਹ ਇੱਕ ਸਿੱਖਿਆ ਬਣ ਜਾਂਦੀਆਂ ਨੇ। ਜੋ ਪਹਿਲਾਂ ਗਿਲੇ ਸ਼ਿਕਵੇ ਕਰਦਾ ਸੀ, ਹੁਣ ਉਹ ਸ਼ੁਕਰਾਨਾ ਕਰਨ ਲੱਗ ਜਾਂਦਾ ਹੈ। ਗੁਰੂ ਨਾਨਕ ਜੀ ਦੀ ਕਿਰਪਾ ਨਾਲ ਇਨਸਾਨ ਸਿੱਖਦਾ ਹੈ ਸੁੱਖ ਵਿੱਚ ਵੀ ਸ਼ਾਂਤ ਰਹਿਣਾ ਤੇ ਦੁੱਖ ਵਿੱਚ ਵੀ ਰੱਬ ਦੀ ਮਰਜ਼ੀ ਸਮਝ ਕੇ ਉਸ ਤੇ ਭਰੋਸਾ ਕਰਨਾ। ਉਹ ਸਮਝ ਲੈਂਦਾ ਹੈ ਕਿ ਹਰ ਇੱਕ ਹਾਲਤ ਉਸ ਦੀ ਰੂਹ ਨੂੰ ਉੱਚਾ ਕਰਨ ਲਈ ਆਈ ਹੈ। ਜਿਸ ਦਿਨ ਇਹ ਸਮਝ ਆ ਜਾਂਦੀ ਹੈ, ਉਸ ਦਿਨ ਇਨਸਾਨ ਦਾ ਜੀਵਨ ਪੂਰੀ ਤਰ੍ਹਾਂ ਬਦਲ ਜਾਂਦਾ ਹੈ। ਗੁਰੂ ਨਾਨਕ ਸਾਹਿਬ ਜੀ ਸਿਖਾਉਂਦੇ ਨੇ, ਹਉਮੈ ਦੀ ਅੱਗ ਸਭ ਨੂੰ ਸਭ ਕੁਝ ਸਾੜ ਦਿੰਦੀ ਹੈ, ਪਰ ਨਾਮ ਦੀ ਵਰਖਾ ਉਸ ਅੱਗ ਨੂੰ ਵੀ ਠੰਡਾ ਕਰ ਦਿੰਦੀ ਹੈ। ਜਦੋਂ ਮਨੁੱਖ ਆਪਣੇ ਅੰਦਰ ਨਾਮ ਜਪਦਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਦੋਂ ਅੰਦਰ ਦੀ ਭਟਕਣਾ ਖਤਮ ਹੋਣ ਲੱਗਦੀ ਹੈ। ਮਨ ਇੱਕ ਮਿੱਠੇ ਸੁਰ ਵਿੱਚ ਵਿਗਲ ਜਾਂਦਾ ਹੈ। ਇੱਕ ਐਸਾ ਸਕੂਨ ਮਿਲਦਾ ਹੈ ਜਿਸ ਦਾ ਕੋਈ ਮੁਕਾਬਲਾ ਨਹੀਂ ਹੁੰਦਾ। ਗੁਰੂ ਨਾਨਕ ਜੀ ਦੀ ਕਿਰਪਾ ਸਿਰਫ ਧਾਰਮਿਕ ਨਹੀਂ, ਇਹ ਇੱਕ ਜੀਵਨ ਸ਼ੈਲੀ ਹੈ, ਇੱਕ ਰੂਹਾਨੀ ਵਿਗਿਆਨ ਹੈ ਜੋ ਮਨੁੱਖ ਨੂੰ ਸਿਖਾਉਂਦਾ ਹੈ ਕਿ ਕਿਵੇਂ ਰੋਜ਼ਾਨਾ ਜੀਵਨ ਵਿੱਚ ਇਸ਼ਨਾਨ ਕਰਨਾ, ਖਾਣਾ ਖਾਣਾ, ਕੰਮ ਕਰਨਾ ਸਭ ਰੱਬ ਦੀ ਸੇਵਾ ਵਾਂਗ ਬਣ ਜਾਂਦੇ ਨੇ। ਜਦੋਂ ਹਰ ਕੰਮ 'ਚੋਂ ਗੁਰੂ ਦੀ ਰਜ਼ਾ ਨੂੰ ਮੰਨਿਆ ਜਾਂਦਾ ਹੈ, ਉਦੋਂ ਹਰ ਕੰਮ ਆਰਤੀ ਬਣ ਜਾਂਦਾ ਹੈ। ਜ਼ਿੰਦਗੀ ਬਦਲਦੀ ਹੈ ਜਦੋਂ ਇਨਸਾਨ ਰੋਜ਼ ਸਵੇਰੇ ਨਾਨਕ ਦਾ ਨਾਮ ਲੈ ਕੇ ਉੱਠਦਾ ਹੈ।
ਜਦੋਂ ਉਹ ਪਹਿਲਾਂ ਧੰਨਵਾਦ ਕਰਦਾ ਹੈ। ਧੰਨ ਹੈ ਇਹ ਸਾਹ ਜੋ ਮੈਨੂੰ ਮਿਲੇ, ਧੰਨ ਹੈ ਇਹ ਜੀਵਨ ਜੋ ਤੂੰ ਦਿੱਤਾ। ਇਹੀ ਗੁਰੂ ਦੀ ਕਿਰਪਾ ਦਾ ਆਰੰਭ ਹੈ। ਨਾਨਕ ਸਾਹਿਬ ਕਹਿੰਦੇ ਨੇ, ਜਿਸ ਦੇ ਮਨ ਵਿੱਚ ਸ਼ੁਕਰਾਨਾ ਆ ਗਿਆ, ਉਹ ਮੁਕਤੀ ਦੇ ਰਸਤੇ ਤੇ ਚੱਲ ਪਿਆ। ਜਦੋਂ ਇਨਸਾਨ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਨੂੰ ਸਵੀਕਾਰ ਕਰ ਲੈਂਦਾ ਹੈ, ਉਹ ਜਾਣ ਲੈਂਦਾ ਹੈ ਕਿ ਰੱਬ ਉਸ ਦੇ ਅੰਦਰ ਹੀ ਹੈ। ਉਹ ਹੋਰਾਂ ਵਿੱਚ ਬੁਰਾਈ ਨਹੀਂ ਵੇਖਦਾ, ਕਿਉਂਕਿ ਹੁਣ ਉਹ ਹਰ ਚਿਹਰੇ ਵਿੱਚ ਉਸ ਦੀ ਜੋਤ ਨੂੰ ਵੇਖਦਾ ਹੈ। ਉਹ ਜ਼ਿੰਦਗੀ ਦੇ ਹਰ ਪਲ ਵਿੱਚ ਵੀ ਰੱਬ ਦਾ ਸ਼ੁਕਰਾਨਾ ਕਰਦਾ ਹੈ ਤੇ ਇਹੀ ਜ਼ਿੰਦਗੀ ਦਾ ਅਸਲ ਬਦਲਣਾ ਹੁੰਦਾ ਹੈ। ਜਦੋਂ ਇਨਸਾਨ ਦੀ ਰੂਹ ਭਟਕਦੀ ਹੈ, ਉਹ ਕਈ ਰਸਤੇ ਤਲਾਸ਼ ਕਰਦੀ ਹੈ। ਕਦੇ ਪੈਸੇ ਵਿੱਚ ਸੁੱਖ ਲੱਭਦੀ ਹੈ ਤੇ ਕਦੇ ਰਿਸ਼ਤਿਆਂ ਵਿੱਚ, ਕਦੇ ਮਾਨ ਸਾਨ ਵਿੱਚ, ਕਦੇ ਦੁਨੀਆ ਦੇ ਮੋਹ ਵਿੱਚ। ਪਰ ਜਿੰਨਾ ਉਹ ਭੱਜਦਾ ਹੈ, ਓਨਾ ਹੀ ਉਸਦਾ ਅੰਦਰ ਖਾਲੀ ਹੁੰਦਾ ਜਾਂਦਾ ਹੈ। ਇਸੇ ਖਾਲੀਪਨ ਵਿੱਚੋਂ ਇੱਕ ਦਿਨ ਗੁਰੂ ਨਾਨਕ ਜੀ ਦੀ ਬਾਣੀ ਦੀ ਸੁਰੀਲੀ ਧੁਨ ਉਸਦੇ ਕੰਨਾਂ ਤੱਕ ਪਹੁੰਚਦੀ ਹੈ। ਇੱਕ ਸ਼ਬਦ, ਇੱਕ ਬੋਲੀ, ਇੱਕ ਨਾਮ ਉਸਦੇ ਦਿਲ ਵਿੱਚ ਉਤਰ ਜਾਂਦਾ ਹੈ। ਉਹ ਮਹਿਸੂਸ ਕਰਦਾ ਹੈ, ਇਹੀ ਤਾਂ ਸੀ ਜਿਸ ਦੀ ਮੈਨੂੰ ਲੋੜ ਸੀ, ਜਿਸ ਦੀ ਮੈਨੂੰ ਭਾਲ ਸੀ। ਗੁਰੂ ਨਾਨਕ ਜੀ ਦੀ ਕਿਰਪਾ ਇਸੇ ਤਰ੍ਹਾਂ ਕੰਮ ਕਰਦੀ ਹੈ। ਜਦੋਂ ਮਨੁੱਖ ਖੁਦ ਨੂੰ ਹਾਰਿਆ ਸਮਝਦਾ ਹੈ, ਉਦੋਂ ਗੁਰੂ ਦੀ ਜੋਤ ਉਸਦੇ ਅੰਦਰ ਇੱਕ ਨਵੀਂ ਉਮੀਦ ਜਗਾਉਂਦੀ ਹੈ। ਉਹ ਸਿਖਾਉਂਦੀ ਹੈ, ਹਾਰਨਾ ਬੁਰਾ ਨਹੀਂ, ਪਰ ਹਾਰ ਕੇ ਸਿੱਖਣਾ ਬਹੁਤ ਵੱਡੀ ਕਿਰਪਾ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਸੱਚੀ ਜੀਵਨ ਜੁਦਾਈ ਨਹੀਂ ਸਿਖਾਉਂਦੀ, ਸੱਚਾ ਜੀਵਨ ਮਿਲਾਪ ਲਿਆਉਂਦੀ ਹੈ। ਜਿਸ ਨੇ ਆਪਣੇ ਆਪ ਨਾਲ ਮਿਲਾਪ ਕਰ ਲਿਆ, ਉਹ ਰੱਬ ਨਾਲ ਮਿਲ ਗਿਆ। ਗੁਰੂ ਦੀ ਕਿਰਪਾ ਇਨਸਾਨ ਨੂੰ ਆਪ ਨਾਲ ਮਿਲਾਉਂਦੀ ਹੈ। ਜਦੋਂ ਉਹ ਆਪਣੀ ਆਤਮਾ ਦੀ ਆਵਾਜ਼ ਨੂੰ ਸੁਣਦਾ ਹੈ, ਉਦੋਂ ਉਹ ਆਪਣੇ ਕਰਮ ਬਦਲਦਾ ਹੈ, ਆਪਣੀ ਸੋਚ ਬਦਲਦਾ ਹੈ ਤੇ ਆਪਣੀ ਜ਼ਿੰਦਗੀ ਖੁਦ ਬਦਲ ਜਾਂਦੀ ਹੈ। ਕਈ ਵਾਰ ਗੁਰੂ ਨਾਨਕ ਜੀ ਦੀ ਕਿਰਪਾ ਬਿਨਾਂ ਬੋਲਿਆਂ ਹੀ ਆ ਜਾਂਦੀ ਹੈ। ਇੱਕ ਸ਼ਬਦ, ਇੱਕ ਗੁਰਮੁਖ ਦਾ ਦਰਸ਼ਨ, ਇੱਕ ਰਾਤ ਦੀ ਮਾਫੀ ਭਰੀ ਅਰਦਾਸ ਅਤੇ ਜੀਵਨ ਦੀ ਦਿਸ਼ਾ ਬਦਲ ਜਾਂਦੀ ਹੈ। ਜਿਸ ਨੇ ਕਦੇ ਨਾਮ ਨਹੀਂ ਜਪਿਆ, ਉਹ ਅਚਾਨਕ ਵਾਹਿਗੁਰੂ ਦੀ ਮਿਠਾਸ ਵਿੱਚ ਡੁੱਬ ਜਾਂਦਾ ਹੈ। ਜਿਸ ਨੇ ਕਦੇ ਬੇਨਤੀ ਨਹੀਂ ਕੀਤੀ ਸੀ, ਉਹ ਹਰ ਸਾਹ ਵਿੱਚ ਧੰਨ ਹੈ ਤੂੰ, ਧੰਨ ਹੈ ਤੂੰ ਕਹਿਣ ਲੱਗ ਜਾਂਦਾ ਹੈ। ਗੁਰੂ ਨਾਨਕ ਦੀ ਕਿਰਪਾ ਇਨਸਾਨ ਨੂੰ ਸਿਰਫ ਰੌਸ਼ਨੀ ਨਹੀਂ ਦਿੰਦੀ, ਉਹ ਉਸ ਨੂੰ ਰੌਸ਼ਨੀ ਬਣਾ ਬਣਾਉਂਦੀ ਹੈ। ਉਹ ਕਹਿੰਦੇ ਨੇ, ਤੂੰ ਕਿਸੇ ਦੀ ਕਿਸੇ ਦੇ ਲਈ ਦੀਵਾ ਬਣ, ਕਿਸੇ ਦੀ ਰਾਤ ਨੂੰ ਰੌਸ਼ਨ ਕਰ। ਜਦੋਂ ਇਨਸਾਨ ਗੁਰੂ ਦੇ ਬਚਨਾਂ ਤੇ ਤੁਰਦਾ ਹੈ, ਉਹ ਖੁਦ ਇੱਕ ਚਾਨਣ ਬਣ ਜਾਂਦਾ ਹੈ ਜੋ ਹੋਰਾਂ ਦੇ ਜੀਵਨ ਨੂੰ ਰੌਸ਼ਨ ਕਰਦਾ ਹੈ। ਕਿਰਪਾ ਦਾ ਮਤਲਬ ਕੇਵਲ ਦਾਤਾਂ ਨਹੀਂ ਹੁੰਦੀਆਂ। ਕਿਰਪਾ ਦਾ ਅਰਥ ਹੈ ਬਦਲਾਅ ਦੀ ਤਾਕਤ।
ਜਿਸ ਦਿਨ ਗੁਰੂ ਦੀ ਕਿਰਪਾ ਮਨੁੱਖ ਦੇ ਮਨ ਤੇ ਪੈਂਦੀ ਹੈ, ਉਹ ਆਪਣੇ ਅਹੰਕਾਰ ਦੇ ਕਿਲੇ ਟੁੱਟਦੇ ਵੇਖਦਾ ਹੈ। ਉਸ ਨੂੰ ਸਮਝ ਆ ਜਾਂਦੀ ਹੈ ਕਿ ਅਸਲੀ ਜਿੱਤ ਕਿਸੇ ਹੋਰ ਉੱਤੇ ਨਹੀਂ, ਅਸਲੀ ਜਿੱਤ ਆਪਣੇ ਆਪ ਉੱਤੇ ਕਾਬੂ ਪਾਉਣਾ ਹੁੰਦੀ ਹੈ। ਇਨਸਾਨ ਜਦੋਂ ਗੁਰੂ ਦੀ ਸੰਗਤ ਵਿੱਚ ਆਉਂਦਾ ਹੈ, ਉਸ ਦੇ ਵਿਚਾਰ ਪਵਿੱਤਰ ਹੋਣ ਲੱਗਦੇ ਨੇ। ਉਹ ਮਾਫੀ ਸਿੱਖਦਾ ਹੈ, ਧੀਰਜ ਸਿੱਖਦਾ ਹੈ ਤੇ ਸ਼ੁਕਰ ਕਰਨਾ ਸਿੱਖਦਾ ਹੈ। ਉਹ ਜਦੋਂ ਕਿਸੇ ਨੂੰ ਦੁਖੀ ਵੇਖਦਾ ਹੈ, ਉਸ ਦੇ ਦਿਲ ਵਿੱਚ ਕਰੁਣਾ ਉੱਠਦੀ ਹੈ, ਨਿੰਦਿਆ ਨਹੀਂ। ਇਹੀ ਗੁਰੂ ਦੀ ਕਿਰਪਾ ਦਾ ਅਸਰ ਹੈ। ਉਹ ਮਨੁੱਖ ਨੂੰ ਮਨੁੱਖਤਾ ਸਿਖਾਉਂਦੀ ਹੈ। ਗੁਰੂ ਨਾਨਕ ਸਾਹਿਬ ਜੀ ਸਿਖਾਉਂਦੇ ਨੇ, ਰੱਬ ਨੂੰ ਮੰਦਰਾਂ ਵਿੱਚ ਨਹੀਂ, ਦਿਲ ਵਿੱਚ ਖੋਜ। ਜਦੋਂ ਇਹ ਗੱਲ ਸਮਝ ਆ ਜਾਂਦੀ ਹੈ, ਮਨੁੱਖ ਦਾ ਰਵੱਈਆ ਬਦਲ ਜਾਂਦਾ ਹੈ। ਉਹ ਹੁਣ ਦੁਨੀਆ ਨਾਲ ਨਹੀਂ, ਆਪਣੇ ਆਪ ਨਾਲ ਸੰਘਰਸ਼ ਕਰਦਾ ਹੈ। ਉਹ ਹਰੇਕ ਦਿਨ ਬਾਹਰਲੇ ਹਨੇਰੇ ਨੂੰ ਮਿਟਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਜਦੋਂ ਉਹ ਆਪਣੇ ਅੰਦਰ ਜੋਤ ਜਗਾ ਲੈਂਦਾ ਹੈ, ਤਾਂ ਉਸ ਦੀ ਜ਼ਿੰਦਗੀ ਇੱਕ ਜਿਉਂਦਾ ਦਰਸ਼ਨ ਬਣ ਜਾਂਦੀ ਹੈ। ਇੱਕ ਦਿਨ ਉਹ ਵੇਖਦਾ ਹੈ, ਜਿੱਥੇ ਕਦੇ ਗੁੱਸਾ ਸੀ, ਹੁਣ ਸ਼ਾਂਤੀ ਹੈ। ਜਿੱਥੇ ਕਦੇ ਲਾਲਚ ਸੀ, ਹੁਣ ਸੰਤੋਖ ਹੈ। ਜਿੱਥੇ ਕਦੇ ਡਰ ਸੀ, ਹੁਣ ਭਰੋਸਾ ਹੈ। ਇਹੀ ਹੈ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦਾ ਅਸਲ ਚਮਤਕਾਰ। ਬਿਨਾਂ ਬਾਹਰਲੇ ਜਾਦੂ ਦੇ ਅੰਦਰਲਾ ਮਨੁੱਖ ਬਦਲ ਜਾਂਦਾ ਹੈ। ਜਦੋਂ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਮਨੁੱਖ ਦੇ ਦਿਲ ਵਿੱਚ ਵਸ ਜਾਂਦੀ ਹੈ, ਉਸ ਦੀ ਨਿਗਾਹ ਬਦਲ ਜਾਂਦੀ ਹੈ। ਹੁਣ ਉਹ ਹੋਰਾਂ ਵਿੱਚ ਖਾਮੀਆਂ ਨਹੀਂ ਲੱਭਦਾ, ਉਹ ਹਰ ਚਿਹਰੇ ਵਿੱਚ ਰੱਬ ਦੀ ਜੋਤ ਵੇਖਣ ਲੱਗਦਾ ਹੈ। ਉਹ ਸਮਝ ਲੈਂਦਾ ਹੈ ਕਿ ਜਿਵੇਂ ਮੈਨੂੰ ਰੱਬ ਨੇ ਮਾਫ ਕੀਤਾ, ਉਵੇਂ ਹੀ ਮੈਂ ਹੋਰਾਂ ਨੂੰ ਮਾਫ ਕਰਨਾ ਹੈ। ਇਹੀ ਹੈ ਗੁਰੂ ਦੀ ਕਿਰਪਾ ਦਾ ਸਭ ਤੋਂ ਵੱਡਾ ਚਿੰਨ੍ਹ, ਮਾਫੀ। ਮਾਫੀ ਦੇ ਰਾਹ ਤੇ ਚੱਲਣ ਵਾਲਾ ਇਨਸਾਨ ਹੌਲੀ-ਹੌਲੀ ਬੋਝ ਰਹਿਤ ਹੋ ਜਾਂਦਾ ਹੈ, ਜਿਵੇਂ ਕਿਸੇ ਨੇ ਆਪਣੇ ਮੱਥੇ ਤੇ ਪੱਥਰ ਹਟਾ ਦਿੱਤਾ ਹੋਵੇ। ਦਿਲ ਹਲਕਾ ਹੋ ਜਾਂਦਾ ਹੈ, ਸਾਹ ਮਿੱਠੇ ਲੱਗਣ ਲੱਗ ਜਾਂਦੇ ਨੇ ਅਤੇ ਰਾਤਾਂ ਨੂੰ ਸਕੂਨ ਨਾਲ ਨੀਂਦ ਆਉਣ ਲੱਗਦੀ ਹੈ। ਇਹੀ ਉਹ ਬਦਲਾਅ ਹੈ ਜਿਸ ਨੂੰ ਰੂਹਾਨੀ ਜਨਮ ਕਹਿੰਦੇ ਨੇ। ਗੁਰੂ ਨਾਨਕ ਦੀ ਕਿਰਪਾ ਨਾਲ ਇਨਸਾਨ ਦਾ ਘਰ ਵੀ ਬਦਲ ਜਾਂਦਾ ਹੈ। ਜਿੱਥੇ ਪਹਿਲਾਂ ਤਣਾਅ ਸੀ, ਉੱਥੇ ਹੁਣ ਸ਼ਾਂਤੀ ਦੀ ਲਹਿਰ ਹੁੰਦੀ ਹੈ। ਜਿੱਥੇ ਪਹਿਲਾਂ ਸ਼ਿਕਾਇਤਾਂ ਸੀ, ਉੱਥੇ ਹੁਣ ਸ਼ੁਕਰਾਨਾ ਗੂੰਜਦਾ ਹੈ। ਉਹ ਆਪਣੇ ਘਰ ਨੂੰ ਗੁਰਮਤਿ ਦੇ ਅਸੂਲਾਂ ਤੇ ਸਜਾਉਂਦਾ ਹੈ, ਸੱਚ, ਨਾਮ ਤੇ ਸੇਵਾ। ਜਦੋਂ ਪਰਿਵਾਰ ਦਾ ਇੱਕ ਮੈਂਬਰ ਗੁਰੂ ਦੀ ਕਿਰਪਾ ਨਾਲ ਬਦਲਦਾ ਹੈ, ਉਹ ਬਦਲਾਅ ਹੌਲੀ-ਹੌਲੀ ਪੂਰੇ ਘਰ ਵਿੱਚ ਫੈਲ ਜਾਂਦਾ ਹੈ। ਮਾਂ ਦਾ ਦਿਲ ਨਰਮ ਹੋ ਜਾਂਦਾ ਹੈ, ਪਿਓ ਦੀ ਪਿਓ ਦੀ ਬੋਲੀਆਂ ਵਿੱਚ ਮਾਫੀ ਆ ਜਾਂਦੀ ਹੈ, ਬੱਚਿਆਂ ਦੇ ਹਿਰਦੇ ਵਿੱਚ ਸਤਿਕਾਰ ਪੈਦਾ ਹੋ ਜਾਂਦਾ ਹੈ।
ਇਹ ਕਿਸੇ ਉਪਦੇਸ਼ ਨਾਲ ਨਹੀਂ, ਸਗੋਂ ਜੀਵਨ ਦੇ ਉਦਾਹਰਣ ਨਾਲ ਹੁੰਦਾ ਹੈ। ਗੁਰੂ ਨਾਨਕ ਸਾਹਿਬ ਜੀ ਸਿਖਾਉਂਦੇ ਨੇ, ਬਚਨ ਤੋਂ ਵੱਧ ਜੀਵਨ ਬੋਲਦਾ ਹੈ। ਜਦੋਂ ਮਨੁੱਖ ਗੁਰੂ ਦੀ ਕਿਰਪਾ ਨਾਲ ਆਪਣਾ ਜੀਵਨ ਸੁਧਾਰਦਾ ਹੈ, ਉਹ ਸੇਵਾ ਨੂੰ ਆਪਣਾ ਸੁਭਾਅ ਬਣਾ ਲੈਂਦਾ ਹੈ। ਹੁਣ ਉਸਨੂੰ ਹੁਣ ਉਸਨੂੰ ਕਿਸੇ ਤੋਂ ਵਧਣ ਦੀ ਲੋੜ ਨਹੀਂ ਹੁੰਦੀ। ਉਹ ਸਿਰਫ ਹੋਰਾਂ ਲਈ ਚਾਨਣ ਬਣਨ ਦੀ ਕੋਸ਼ਿਸ਼ ਕਰਦਾ ਹੈ। ਜਿਸ ਨੇ ਨਾਮ ਜਪਿਆ, ਉਹ ਕਦੇ ਖਾਲੀ ਨਹੀਂ ਰਿਹਾ। ਉਹ ਜਿੱਥੇ ਜਾਂਦਾ ਹੈ, ਉੱਥੇ ਗੁਰੂ ਦੀ ਮਿਹਰ ਦੀ ਖੁਸ਼ਬੂ ਫੈਲ ਜਾਂਦੀ ਹੈ। ਗੁਰੂ ਦੀ ਕਿਰਪਾ ਨਾਲ ਇਨਸਾਨ ਦਾ ਰਿਸ਼ਤਾ ਸਮਾਜ ਨਾਲ ਵੀ ਬਣਦਾ ਹੈ। ਉਹ ਕਿਸੇ ਧਰਮ, ਜਾਤ, ਰੰਗ ਜਾਂ ਭੇਦਭਾਵ ਨੂੰ ਨਹੀਂ ਮੰਨਦਾ। ਉਹ ਹਰ ਮਨੁੱਖ ਵਿੱਚ ਇੱਕ ਹੀ ਜੋਤ ਵੇਖਦਾ ਹੈ, ਜੋ ਨਾਨਕ ਨੇ ਕਹੀ ਸੀ, "ਮਾਣਸ ਕੀ ਜਾਤ ਸਭੇ ਏਕ ਪਹਿਚਾਨਬੋ।" ਇਹ ਸਨ ਇਹ ਸਮਝ ਵਿੱਚ ਆ ਜਾਣਾ ਹੀ ਗਿਆਨ ਦਾ ਉੱਚਾ ਦਰਜਾ ਹੈ। ਇਸ ਸਮਝ ਨਾਲ ਇਨਸਾਨ ਕਿਸੇ ਤੋਂ ਨਫ਼ਰਤ ਨਹੀਂ ਕਰਦਾ, ਸਗੋਂ ਹਰ ਇੱਕ ਨਾਲ ਪਿਆਰ, ਨਿਮਰਤਾ ਤੇ ਸੇਵਾ ਦਾ ਰਿਸ਼ਤਾ ਜੋੜ ਲੈਂਦਾ ਹੈ। ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਨਾਲ ਮਨੁੱਖ ਰੱਬ ਨਾਲ ਵੀ ਨਵਾਂ ਸੰਬੰਧ ਬਣਾਉਂਦਾ ਹੈ। ਹੁਣ ਰੱਬ ਉਸ ਦੇ ਲਈ ਕੋਈ ਦੂਰਲਾ ਵਾਸੀ ਨਹੀਂ ਰਹਿੰਦਾ। ਉਹ ਮਹਿਸੂਸ ਕਰਦਾ ਹੈ ਕਿ ਹਰ ਸਾਹ ਵਿੱਚ ਮੌਜੂਦ ਹੈ। ਜਦੋਂ ਉਹ ਹੱਸਦਾ ਹੈ, ਉਹੀ ਹੱਸਦਾ ਹੈ। ਜਦੋਂ ਉਹ ਰੋਂਦਾ ਹੈ, ਉਸ ਨੂੰ ਉਹੀ ਰੋਂਦਾ ਲੱਗਦਾ ਹੈ। ਜਦੋਂ ਉਹ ਸਿਮਰਨ ਕਰਦਾ ਹੈ, ਤਾਂ ਉਹੀ ਜਵਾਬ ਦਿੰਦਾ ਹੈ। ਇਹੀ ਰੂਹਾਨੀ ਮਿਲਾਪ ਹੈ, ਜਿਸ ਦਾ ਅਨੁਭਵ ਸਿਰਫ ਗੁਰੂ ਦੀ ਕਿਰਪਾ ਨਾਲ ਹੀ ਹੁੰਦਾ ਹੈ। ਗੁਰੂ ਦੀ ਕਿਰਪਾ ਨਾਲ ਜ਼ਿੰਦਗੀ ਦਾ ਹਰ ਖੇਤਰ ਰੰਗੀਨ ਹੋ ਜਾਂਦਾ ਹੈ। ਕੰਮ ਵਿੱਚ ਸੱਚਾਈ ਆ ਜਾਂਦੀ ਹੈ, ਰਿਸ਼ਤਿਆਂ ਵਿੱਚ ਇਮਾਨਦਾਰੀ ਤੇ ਦਿਲ ਵਿੱਚ ਪ੍ਰੇਮ। ਹੁਣ ਇਨਸਾਨ ਹਰ ਹਾਲਤ ਵਿੱਚ ਵਾਹਿਗੁਰੂ ਦਾ ਸ਼ੁਕਰ ਕਰਦਾ ਹੈ। ਉਸ ਨੂੰ ਪਤਾ ਹੁੰਦਾ ਹੈ ਕਿ ਜੋ ਵੀ ਹੋ ਰਿਹਾ ਹੈ, ਉਸ ਵਿੱਚ ਕੋਈ ਛੁਪੀ ਹੋਈ ਕਿਰਪਾ ਹੈ। ਜਦੋਂ ਇਹ ਵਿਸ਼ਵਾਸ ਪੱਕਾ ਹੋ ਜਾਂਦਾ ਹੈ, ਉਦੋਂ ਕੋਈ ਵੀ ਤੂਫਾਨ ਇਨਸਾਨ ਨੂੰ ਡੁਲਾ ਨਹੀਂ ਸਕਦਾ, ਕਿਉਂਕਿ ਹੁਣ ਉਸ ਦਾ ਹਰ ਹਰ ਨਾਂ ਗੁਰੂ ਦੀ ਜੋਤ ਨਾਲ ਜੁੜ ਗਿਆ। ਹੁਣ ਦੁੱਖ ਵੀ ਦਰਸ਼ਨ ਬਣ ਜਾਂਦੇ ਨੇ ਅਤੇ ਸੁੱਖ ਵੀ ਸਿਮਰਨ। ਇਹੀ ਹੈ ਉਹ ਜੀਵਨ, ਜਿੱਥੇ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਨੇ ਰੂਹ ਨਾਲ ਰੂਪ ਬਦਲ ਦਿੱਤਾ ਜਾਂਦਾ ਹੈ। ਜਦੋਂ ਇਨਸਾਨ ਪੂਰੀ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦੇ ਵਿੱਚ ਰੰਗਿਆ ਜਾਂਦਾ ਹੈ, ਉਦੋਂ ਉਸ ਦਾ ਜੀਵਨ ਇੱਕ ਜਿਉਂਦੀ ਆਰਤੀ ਬਣ ਜਾਂਦਾ ਹੈ। ਉਹ ਹਰ ਸਾਹ ਨਾਲ ਰੱਬ ਦਾ ਨਾਮ ਲੈਂਦਾ ਹੈ। ਉਸ ਦਾ ਹਰ ਕਦਮ ਸੇਵਾ ਬਣ ਜਾਂਦਾ ਹੈ। ਉਸ ਦਾ ਹਰ ਕੰਮ ਅਰਦਾਸ ਬਣ ਜਾਂਦਾ ਹੈ। ਜੋ ਪਹਿਲਾਂ ਸਿਰਫ ਬੋਲ ਸੀ, ਹੁਣ ਉਹ ਹਰ ਪਲ ਵਿੱਚ ਸੱਚ ਬਣ ਜਾਂਦੇ ਨੇ। ਇਹੋ ਜਿਹਾ ਇਨਸਾਨ ਹੁਣ ਮੰਗਦਾ ਨਹੀਂ, ਉਹ ਸਿਰਫ ਧੰਨਵਾਦ ਕਰਦਾ ਹੈ। ਉਹ ਕਹਿੰਦਾ ਹੈ, ਹੇ ਵਾਹਿਗੁਰੂ, ਜੋ ਵੀ ਤੂੰ ਦਿੱਤਾ, ਉਹਦੇ ਲਈ ਤੇਰਾ ਸ਼ੁਕਰ ਹੈ। ਜੋ ਤੂੰ ਨਹੀਂ ਦਿੱਤਾ, ਉਹ ਵੀ ਮੇਰੇ ਹੱਕ ਵਿੱਚ ਸੀ। ਇਹ ਸਮਝ ਆਉਣੀ ਸਭ ਤੋਂ ਵੱਡੀ ਕਿਰਪਾ ਹੈ। ਜਦੋਂ ਮਨੁੱਖ ਆਪਣੀ ਰਜ਼ਾ ਗੁਰੂ ਦੀ ਰਜ਼ਾ ਨਾਲ ਜੋੜ ਲੈਂਦਾ ਹੈ, ਉਹ ਦੁਨੀਆ ਦੇ ਹਾਲਾਤਾਂ ਤੋਂ ਪਰੇ ਹੋ ਜਾਂਦਾ ਹੈ। ਉਸ ਦਾ ਦਿਲ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ।
ਗੁਰੂ ਦੀ ਕਿਰਪਾ ਨਾਲ ਹੁਣ ਮਨੁੱਖ ਨੂੰ ਰੂਹਾਨੀ ਆਜ਼ਾਦੀ ਮਿਲਦੀ ਹੈ। ਉਹ ਮਾਇਆ ਦੇ ਜਾਲ ਵਿੱਚ ਨਹੀਂ ਫਸਦਾ, ਕਿਉਂਕਿ ਹੁਣ ਉਸ ਨੂੰ ਪਤਾ ਹੈ ਕਿ ਸਭ ਕੁਝ ਆਉਣਾ ਤੇ ਜਾਣਾ ਹੈ। ਉਸ ਦੇ ਲਈ ਸਭ ਤੋਂ ਵੱਡਾ ਸੁੱਖ ਨਾਮ ਬਣ ਜਾਂਦਾ ਹੈ। ਉਹ ਸਵੇਰੇ ਉੱਠ ਕੇ ਜਦੋਂ ਵਾਹਿਗੁਰੂ ਉਚਾਰਦਾ ਹੈ, ਉਸ ਦੇ ਅੰਦਰ ਇੱਕ ਅਜਿਹੀ ਠੰਡੀ ਜੋਤ ਜਲਦੀ ਹੈ ਜੋ ਕਦੇ ਬੁਝਦੀ ਨਹੀਂ। ਗੁਰੂ ਨਾਨਕ ਸਾਹਿਬ ਜੀ ਸਿਖਾਉਂਦੇ ਨੇ ਕਿ ਨਾਮ ਜਪ, ਕਿਰਤ ਕਰ ਤੇ ਵੰਡ ਕੇ ਛਕ। ਜਿਸ ਨੇ ਇਹ ਤਿੰਨ ਅਮਲ ਜੀਵਨ ਵਿੱਚ ਲਿਆਂਦੇ, ਉਸ ਦੀ ਰੂਹ ਸੋਨੇ ਵਾਂਗ ਚਮਕਣ ਲੱਗਦੀ ਹੈ। ਉਹ ਹੋਰਾਂ ਲਈ ਆਸਰਾ ਬਣ ਜਾਂਦਾ ਹੈ, ਹੋਰਾਂ ਲਈ ਚਾਨਣ, ਹੋਰਾਂ ਲਈ ਦੁਆ। ਇਹੋ ਜਿਹੀ ਰੂਹ ਜਦੋਂ ਚੱਲਦੀ ਹੈ, ਉਹ ਆਪਣੇ ਪਿੱਛੇ ਨਾਨਕੀ ਖੁਸ਼ਬੂ ਛੱਡ ਜਾਂਦੀ ਹੈ। ਗੁਰੂ ਦੀ ਕਿਰਪਾ ਨਾਲ ਜ਼ਿੰਦਗੀ ਵਿੱਚ ਚਮਤਕਾਰ ਹੁੰਦੇ ਨੇ, ਪਰ ਇਹ ਚਮਤਕਾਰ ਅੰਦਰਲੇ ਹੁੰਦੇ ਨੇ। ਅਹੰਕਾਰ ਨਿਮਰਤਾ ਵਿੱਚ ਬਦਲ ਜਾਂਦਾ ਹੈ, ਗੁੱਸਾ ਮਾਫੀ ਵਿੱਚ, ਲਾਲਚ ਸੰਤੋਖ ਵਿੱਚ ਤੇ ਭਟਕਣਾ ਸਿਮਰਨ ਵਿੱਚ। ਇਹੀ ਹੈ ਗੁਰੂ ਦੀ ਅਸਲੀ ਮਿਹਰ। ਉਹ ਕਿਸੇ ਬਾਹਰਲੇ ਜਾਦੂ ਨਾਲ ਨਹੀਂ, ਸਗੋਂ ਮਨੁੱਖ ਦੇ ਹਿਰਦੇ ਦੇ ਸੁਧਾਰ ਨਾਲ ਚਮਤਕਾਰ ਕਰਦੇ ਨੇ। ਜਿਸ ਨੇ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਨੂੰ ਸਵੀਕਾਰ ਕਰ ਲਿਆ, ਉਹ ਹੁਣ ਰੋਜ਼ਾਨਾ ਜੀਵਨ ਵਿੱਚ ਰੱਬ ਨੂੰ ਵੇਖਦਾ ਹੈ। ਜਦੋਂ ਉਹ ਕਿਸੇ ਭੁੱਖੇ ਨੂੰ ਖਾਣਾ ਦਿੰਦਾ ਹੈ, ਤਾਂ ਉਸ ਨੂੰ ਮਹਿਸੂਸ ਹੁੰਦਾ ਹੈ ਕਿ ਗੁਰੂ ਆਪ ਆ ਕੇ ਖਾ ਰਿਹਾ ਹੈ। ਜਦੋਂ ਉਹ ਕਿਸੇ ਨੂੰ ਕਿਸੇ ਦੁਖੀ ਨੂੰ ਹੌਸਲਾ ਦਿੰਦਾ ਹੈ, ਤਾਂ ਉਹ ਵੇਖਦਾ ਹੈ ਕਿ ਗੁਰੂ ਉਸ ਰਾਹੀਂ ਰਾਹਤ ਦੇ ਰੂਪ ਵਿੱਚ ਬੋਲ ਰਿਹਾ ਹੈ। ਇਸੇ ਨੂੰ ਕਹਿੰਦੇ ਨੇ ਜਿਉਂਦਾ ਗੁਰਮੁਖ ਹੋ ਜਾਣਾ। ਜ਼ਿੰਦਗੀ ਹੁਣ ਇੱਕ ਪ੍ਰਵਾਹ ਬਣ ਜਾਂਦੀ ਹੈ। ਉਹ ਹੁਣ ਆਪਣੇ ਲਈ ਨਹੀਂ, ਸਮੂਹ ਸੰਗਤਾਂ ਲਈ ਜਿਉਂਦਾ ਹੈ, ਸਮੂਹ ਜਗਤ ਲਈ ਜਿਉਂਦਾ ਹੈ। ਉਹ ਹਰ ਰੋਜ਼ ਨਵਾਂ ਜਨਮ ਲੈਂਦਾ ਹੈ, ਕਿਉਂਕਿ ਹਰ ਸਵੇਰ ਉਹ ਆਪਣੇ ਮਨ ਨੂੰ ਗੁਰੂ ਦੇ ਚਰਨਾਂ ਵਿੱਚੋਂ ਨਵਾਂ ਗੁਰੂ ਦੇ ਚਰਨਾਂ ਵਿੱਚ ਸੌਂਪ ਦਿੰਦਾ ਹੈ। ਉਹ ਸਮਝ ਲੈਂਦਾ ਹੈ ਕਿ ਜ਼ਿੰਦਗੀ ਇੱਕ ਉਪਹਾਰ ਹੈ ਤੇ ਇਸ ਨੂੰ ਪਵਿੱਤਰ ਰੱਖਣਾ ਹੀ ਧਰਮ ਹੈ। ਆਖਿਰਕਾਰ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਨਾਲ ਉਹ ਆਤਮਾ ਉਸ ਜੋਤ ਨਾਲ ਮਿਲ ਜਾਂਦੀ ਹੈ ਜਿੱਥੋਂ ਉਹ ਆਈ ਸੀ। ਹੁਣ ਨਾ ਕੋਈ ਡਰ ਰਹਿੰਦਾ ਹੈ, ਨਾ ਕੋਈ ਵਹਿਮ, ਨਾ ਕੋਈ ਵਿਛੋੜਾ। ਸਿਰਫ ਇੱਕ ਰੌਸ਼ਨੀ ਜੋ ਕਹਿੰਦੀ ਹੈ, ਤੂੰ ਹੀ ਹੈ, ਤੂੰ ਹੀ ਮੈਂ ਹਾਂ, ਮੈਂ ਹੀ ਤੂੰ ਹੈ। ਇਹੀ ਹੈ ਗੁਰੂ ਦੀ ਕਿਰਪਾ ਦਾ ਪਰਮ ਫਲ, ਅਹੰਕਾਰ ਦਾ ਅੰਤ ਤੇ ਏਕਤਾ ਦੀ ਸ਼ੁਰੂਆਤ। ਜਦੋਂ ਕੋਈ ਆਤਮਾ ਇਸ ਦਰਜੇ ਤੇ ਪਹੁੰਚਦੀ ਹੈ, ਉਹ ਮੁੜ ਕੇ ਕਦੇ ਨਹੀਂ ਡਿੱਗਦੀ। ਉਹ ਹਰ ਦਿਲ ਵਿੱਚ ਪਿਆਰ ਦੇ ਬੀਜ ਬੀਜਦੀ ਹੈ, ਹਰ ਬੋਲ ਵਿੱਚ ਮਿਠਾਸ ਭਰਦੀ ਹੈ, ਹਰ ਹਾਲਤ ਵਿੱਚ ਵਾਹਿਗੁਰੂ ਦਾ ਨਾਮ ਜਪਦੀ ਹੈ। ਉਸ ਦਾ ਜੀਵਨ ਗੁਰੂ ਨਾਨਕ ਦੀ ਬਾਣੀ ਦਾ ਜਿਉਂਦਾ ਰੂਪ ਬਣ ਜਾਂਦਾ ਹੈ।
ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਨਾਲ ਜ਼ਿੰਦਗੀ ਬਦਲ ਜਾਂਦੀ ਹੈ। ਬਾਹਰਲੇ ਹਾਲਾਤ ਨਹੀਂ, ਸਗੋਂ ਅੰਦਰਲਾ ਮਨੁੱਖ ਵੀ ਬਦਲ ਜਾਂਦਾ ਹੈ। ਜਿਸ ਨੇ ਨਾਮ ਨੂੰ ਅਪਣਾਇਆ, ਸੱਚ ਨੂੰ ਜੀਆ ਤੇ ਸੇਵਾ ਨੂੰ ਸੇਵਾ ਨੂੰ ਸੇਵਾ ਕਰਨੀ ਸਿੱਖ ਲਈ, ਉਹ ਗੁਰੂ ਦੀ ਜੋਤ ਵਿੱਚ ਵਿਲੀਨ ਹੋ ਗਿਆ। ਉਸ ਦਾ ਜੀਵਨ ਹੁਣ ਇੱਕ ਗੀਤ ਹੈ, ਇੱਕ ਸਿਮਰਨ ਹੈ ਤੇ ਇੱਕ ਅਰਦਾਸ ਹੈ, ਜੋ ਕਹਿੰਦੀ ਹੈ, ਵਾਹਿਗੁਰੂ, ਤੇਰੀ ਕਿਰਪਾ ਤੋਂ ਬਿਨਾਂ ਮੈਂ ਕੁਝ ਨਹੀਂ, ਤੇਰੇ ਨਾਮ ਤੋਂ ਬਿਨਾਂ ਮੇਰਾ ਜੀਵਨ ਅਧੂਰਾ ਹੈ। ਵਾਹਿਗੁਰੂ ਜੀ, ਅਜਿਹੇ ਇਨਸਾਨ ਤੇ ਹੀ ਹੁੰਦੀ ਹੈ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।